ਹਾਂਜੀ, ਕੀ ਹਾਲ ਚਾਲ ਦੋਸਤੋ? ਕਹਿੰਦੇ ਮੀਂਹ ਆ ਗਿਆ, ਜਾਲ ਜੂਲ ਭਿੱਜੇ ਫਿਰਦੇ ਆ। ਆ ਵੀ ਵੇਖੋ, ਜਾਲ ਭਿੱਜਿਆ ਫਿਰਦਾ। ਵੇਖੋ ਪਾਣੀ ਇਹ ਡਿੱਗ ਪਿਆ। ਕਾਫੀ ਮੀਂਹ ਸੀ ਯਾਰ। ਛਤਰੀਆਂ ਦਾ ਹਾਲ ਵੇਖੋ। ਤੇ ਕੱਲ ਤਾਂ ਸੰਭਾਵਨਾ ਹੈ ਨਹੀਂ ਸੀ ਮੀਂਹ ਦੀ, ਤੇ ਅੱਜ ਵਾਹਵਾ ਮੀਂਹ ਪੈ ਗਿਆ। ਕਬੂਤਰ ਕਬਾਤਰ ਵੇਖ ਕੇ ਕਿਵੇਂ ਸੈੱਟ ਆ। ਕੀ ਹਾਲ ਚਾਲ ਦੋਸਤੋ, ਠੀਕ ਠਾਕ ਜੋ? ਕਹਿੰਦੇ ਹਾਂ, ਸਹੀ ਆ ਅਸੀਂ ਤਾਂ। ਇਹ ਪੂਰੀਆਂ ਇੱਛਾ ਮਾਣੀਆਂ ਨੇ ਠੰਡ ਦੀਆਂ। ਮਾਨ ਲਓ, ਮਾਨ ਲਓ, ਗਰਮੀ 'ਚ ਵੇਖਾਂਗੇ ਤੁਹਾਨੂੰ। ਆਹ ਰੱਤਾ ਕਹਿੰਦੇ ਉੱਡ ਕੇ ਗਿਆ। ਰੱਤਾ ਵੀ ਕਹਿੰਦਾ ਮੈਨੂੰ ਛੱਡੀ ਕਿਤੇ ਤਗੜੀ ਬਾਜੀ ਤੇ ਮੈਂ ਵਿਖਾਊਂਗਾ ਫਿਰ। ਮੈਂ ਕੋਈ ਨਹੀਂ, ਛੱਡਾਂਗੇ, ਸਾਰਿਆਂ ਦਾ ਟਾਈਮ ਆਊਗਾ ਹੌਲੀ ਹੌਲੀ। ਕਬੂਤਰ ਵੀ ਵੇਖ ਲਗੇ। ਕੀ ਹਾਲ ਚਾਲ ਕਬੂਤਰੋ, ਠੀਕ ਠਾਕ ਜੋ? ਕਬੂਤਰ ਹੀ ਕਹਿੰਦੇ ਜਮਾਂ ਓਕੇ ਰਿਪੋਰਟਾਂ ਨੇ, ਕੋਈ ਠੰਡ ਨਹੀਂ ਲੱਗ ਰਹੀ। ਆਏ ਮਾਰਦੇ ਛਾਲਾਂ, ਗੁੜਕਦੇ ਆ। ਬੈਠੇ ਤਾਂ ਹੋਏ ਪਰ ਕੋਈ ਚੱਕਰ ਨਹੀਂ, ਠੰਡ ਠੁੰਡ ਤਾਂ ਮਨਾਈ ਨਹੀਂ ਕਹਿੰਦਾ ਕਿਤੇ। ਤੇ ਠੰਡ ਨਹੀਂ ਮਨਾਈ, ਗਰਮੀ ਵੀ ਨਹੀਂ ਮਨਾਉਣੀ ਗੀ। ਠੰਡ ਤਾਂ ਨਹੀਂ ਮਨਾਉਂਦੇ ਤੁਸੀਂ। ਪੂਰੀਆਂ ਇੱਛਾ ਲੁੱਟੀ ਜਾਂਦੇ ਠੰਡ ਦੀਆਂ। ਖੁੱਡਾ ਖੱਡਾ ਬੱਚਤ ਆ। ਅੱਗੇ ਇੱਧਰੋਂ ਪਾਣੀ ਆ ਜਾਂਦਾ ਹੁਣ, ਕਿਉਂਕਿ ਪੱਲਰ ਲੱਗਾ ਹੋਇਆ ਕਰਕੇ ਪਾਣੀ ਨਹੀਂ ਆਉਂਦਾ ਗਾ। ਅੱਗੇ ਯਾਰ ਇੱਥੋਂ ਗਿੱਲਾ ਹੋ ਜਾਂਦਾ ਥਾਂ, ਕਿਉਂਕਿ ਜਾਲੀ ਵੇਖੋ ਕਿੱਡੀ ਮੋਟੀ ਆ ਤਾਈਓ। ਹੁਣ ਸੁੱਕਾ ਸੁੱਕਾ ਪਿਆ ਖੁੱਡਾ, ਗੁੜਕੀ ਜਾਂਦੇ ਆ। ਵੇਖੋ, ਕਰੋ ਚੈੱਕ। ਕਹਿੰਦੇ ਕੋਈ ਚੱਕਰ ਹੀ ਕੋਈ ਨਹੀਂ, ਭਲਾ ਥੋੜੇ ਹੋਰ ਮੀਂਹ ਆ ਜੇ। ਬੱਚੇ ਬੁੱਚੇ ਵੇਖ ਗਏ। ਓ ਹੋ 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 ਹੋ, ਸ਼ਾਬਾਸ਼। ਥੱਲੇ ਕਬੂਤਰੀ ਕੋਈ ਨਹੀਂ ਬੈਠੀ, ਦੋ ਬੈਠੀਆਂ, ਪਰ ਅੱਗੇ ਤਾਂ ਬਾਹਲੀਆਂ ਥੱਲੇ ਬੈਠੀਆਂ ਸੀ। ਇਹਦਾ ਚੱਕਰ ਪਤਾ ਕੀ ਆ, ਕਾਹਤੋਂ ਨਹੀਂ ਬਹਿੰਦੀਆਂ ਥੱਲੇ? ਇਹ ਲਫਾਫਾ ਰੱਖਿਆ ਹੋਇਆ ਥੱਲੇ ਯਾਰ। ਇੱਥੇ ਆਂਡਿਆਂ ਢੇਰ ਲਾ ਦਿੰਦੇ, ਚੱਕ ਕੇ ਆ ਰੱਖੇ, ਉੱਤੇ ਬੈਠੇ ਰਹਿੰਦੀਆਂ, ਦਾਣੇ ਪਾਣੀ ਨਹੀਂ ਚੁਗਦੀਆਂ ਗਾ। ਦਾਣਾ ਪਾਣੀ ਪਾਉਣਾ, ਆਪਾਂ ਲਫਾਫਾ ਚੱਕ ਦਿੰਨੇ ਆ, ਫੇਰ ਆਪਾਂ ਇੱਥੇ ਰੱਖ ਦਿੰਨੇ ਆ ਲਫਾਫਾ।
ਹੁਣ ਉਹ ਉੱਥੇ ਰੱਖਣਾ ਪੈਣਾ ਮੈਨੂੰ ਲੱਗਦਾ ਇੱਕ ਅੱਧਾ, ਬੈਠੇਗਾ ਨਾ ਤਾਂ ਵਧੀਆ, ਡੰਡਿਆਂ ਦੇ ਹੋਈਆਂ ਐਂ ਬੈਠਿਆ ਕਰੋ। ਮੀਂਹ 'ਚ ਨਹੀਂ ਨਹਾਤੀਆਂ ਨੁਹਾਤੀਆਂ ਤੁਸੀਂ? ਨਹੀਂ, ਕੋਈ ਨਹੀਂ ਨਹਾਤੀ ਮੀਂਹ 'ਚ। ਇਹਨਾਂ ਨੇ ਪਤਾ ਠੰਡ ਦਾ ਮੌਸਮ ਆ ਤੇ ਮੀਂਹ 'ਚ ਨਹਾ ਲਿਆ ਕੰਮ ਖਰਾਬ ਹੋ ਜਾਣਾ। ਚੱਲ ਬਈ, ਥੱਲੇ ਵੀ ਇਹਦੀਆਂ ਥੱਲੇ ਲਿਫਾਫਾ ਪਿਆ, ਐਵੇਂ ਨਾ ਥੱਲੇ ਆ ਜਾਓ ਜੇ ਭੁੱਲ ਕੇ ਵੀ। ਬੱਚੇ ਬੱਚੇ ਵੇਖ ਗਏ ਦੂਜੇ ਪਾਸੇ ਹੋ ਕੇ ਆਪਾਂ ਇਧਰੋਂ ਹੀ ਜਮਾਂ ਓਕੇ ਰਿਪੋਰਟਾਂ ਨੇ। ਆਏ ਹਾਏ ਹਾਏ ਹਾਏ, ਬੱਚੇ ਕਹਿੰਦੇ ਠੰਡ ਲੱਗ ਰਹੀ ਸਾਨੂੰ। ਅੱਧੇ ਕਹਿੰਦੇ ਕੋਈ ਚੱਕਰ ਨਹੀਂ, ਪ੍ਰੋਬਲਮ ਹੀ ਕੋਈ ਨਹੀਂ। ਅੱਧੇ ਵਿੱਚ ਕਹਿ ਰਹੇ ਯਾਰ ਠੰਡ ਲੱਗ ਰਹੀ ਸਾਨੂੰ। ਕੋਈ ਨਹੀਂ ਕੋਈ ਨਹੀਂ, ਮੀਂਹ ਹਟ ਗਿਆ ਸ਼ੁਰੂ, ਦਬਣਾ ਨਹੀਂ, ਇਹਨੂੰ ਹੀ ਛੱਡਣਾ ਆਪਾਂ। ਜਦੋਂ ਧੁੱਪ ਨਿਕਲੀ ਪਹਿਲੀ ਡਾਈ ਉੱਡਣਾ ਇਹਨੇ। ਇਹ ਜਿਹੜਾ ਰੱਤਾ ਉੱਡਦਾ ਨਾ ਆਪਣੇ, ਉਹਦਾ ਭਰਾ ਇਹ। ਤੇ ਦੋ ਕਹਿੰਦੇ ਬੱਚੇ ਹੋਰ ਕੱਢ ਲਏ ਇਹਨਾਂ ਨੇ। ਦਬਣਾ ਨਹੀਂ, ਦਬਣਾ ਨਹੀਂ, ਦਾਣੇ ਪਾਣੀ ਪਾ ਦੇਣਾ ਤੁਹਾਨੂੰ, ਕੋਈ ਚੱਕਰ ਨਹੀਂ। ਪਾਣੀ ਆਪਾਂ ਗਰਮ ਕਰਕੇ ਲਿਆਉਣੇ ਆ। ਆਹ ਰੰਗ ਲੱਗਾ ਇਹਦੇ। ਆ ਬੈਠਾ ਗੋਦੀ ਵਾਲੇ ਦਾ। ਚਲੋ ਤੁਸੀਂ ਸੈੱਟ ਹੋ। ਆ ਵੀ ਕਹਿੰਦੇ ਬਹੁਤ ਤਗੜਾ ਉੱਡਣਾ ਇਹਨੇ। ਇਹ ਆਪਣੇ ਕਹਿੰਦੇ ਵੱਡੇ ਕਾਲਸਰੇ ਦਾ। ਇਹਦੇ ਟੂਸਾ ਹਰਾ, ਉਹੀ ਡੰਡਾ ਲਾਲ ਆ। ਚੰਗਾ ਉੱਡੂਗਾ, ਥੋੜੀ ਥੋੜੀ ਮੌਜ ਵੀ ਇਹਦੇ। ਵੱਡੀ ਬਾਜੀ ਵਿਖਾਉਣੀ ਕਹਿੰਦੇ ਇਹਨੇ ਵੀ। ਚਲੋ ਕੋਈ ਨਾ। ਹਾਂ ਬਈ, ਤੁਹਾਡਾ ਕੀ ਪ੍ਰੋਗਰਾਮ ਆ? ਇਹ ਸੈੱਟਾਂ ਸੀ ਵੀ। ਇਹ ਤਾਂ ਵੱਡੇ ਕਬੂਤਰ ਹੀ ਆ। ਇਹ ਸਹੀ ਆ ਜਮਾਂ, ਰਿਪੋਰਟਾਂ ਓਕੇ ਆ। ਉਹ ਕਹਿੰਦੇ ਮੈਨੂੰ ਠੰਡ ਲੱਗ ਰਹੀ ਆ, ਕਿਉਂਕਿ ਉਹਦੇ ਨਾਲ ਕਬੂਤਰੀ ਪੱਟਤੀ ਨਾ, ਤੇ ਕਹਿੰਦਾ ਠੰਡ ਲੱਗ ਰਹੀ ਹੁਣ ਮੈਨੂੰ। ਬਾਕੀ ਗੁੜਕੀ ਜਾਂਦੇ ਆ। ਆਹ ਕਬੂਤਰੀ ਮੰਨਦੀ ਆ ਠੰਡ ਨਾ। ਚਲੋ ਕੋਈ ਨਾ। ਇੱਕ ਬੱਚਾ ਅਸਤਰ ਬੈਠਾ, ਅਸਤਰ। ਦਾਣੇ ਪਾ ਗਏ ਯਾਰ, ਦਾਣੇ ਦੂਣੇ ਹੈ ਨਹੀਂ ਗੇ। ਆ ਗਿਆ ਪੁੱਤ, ਮੈਂ ਦਾਣੇ ਲੈ ਕੇ ਖੜ ਜੋ ਜੀ। ਮਿੱਤਰੋ, ਦਾਣੇ ਪਾਤੇ ਆ, ਚੁਗੀ ਜਾਂਦੇ। ਕਬੂਤਰ ਭੁੱਖੇ ਸੀਗੇ ਕਿਉਂਕਿ ਇਧਰ ਬੱਚੇ ਆਏ ਯਾਰ। ਤੇ ਬਾਕੀ ਬੱਚੇ ਬੱਚਿਆਂ ਨੂੰ ਹਜੇ ਜਿਹੜੇ ਕਢਾਏ ਵੇ ਬੰਦ ਕੀਤੇ ਹੋਏ ਆ, ਉਹਨਾਂ ਨੂੰ ਦਾਣੇ ਪਾਏ ਸੀ ਥੋੜੇ ਥੋੜੇ।
ਤੇ ਕਹਿੰਦੇ ਕੋਈ ਸਾਹਿਬ ਰਜਾਈ 'ਚ ਉੱਠੇ ਸੀ ਤੇ ਰਜਾਈ 'ਚ ਹੀ ਫੇਰ ਚੱਲੇ ਆ। ਠੰਡ ਲੱਗ ਰਹੀ, ਵੱਡੇ ਕੋਈ ਸਾਹਿਬ ਠੰਡ ਬਣਾ ਰਹੇ, ਕਬੂਤਰਾਂ ਦੇ ਬਣਾਉਣੀ ਬਣਾਉਣੀ ਆ। ਤੇ ਫਿਰ ਆਪਾਂ ਦਾਣਾ ਪਾਣੀ ਬਾਅਦ ਚ ਪਾਵਾਂਗੇ ਆ ਕੇ ਯਾਰ। ਚੱਲਦੇ ਆਂ ਪਰ ਰਜਾਈ ਚ ਕੇਰਾਂ। ਉਹ ਵੀ ਮਿੱਤਰੋ ਜੀਰਾ ਕਰਕੇ ਉੱਠ ਖੜੇ ਫੇਰ ਆਪਾਂ ਰਜਾਈ ਚੋਂ। ਤੇ ਮੀਂਹ ਤਾਂ ਹਟ ਗਿਆ ਸੀਗਾ ਤੇ ਬੱਦਲ ਐਨ ਪੂਰਾ ਕੰਮ ਚੱਲ ਰਿਹਾ। ਤੇ ਕਬੂਤਰ ਆਇਆ ਫਿਰਦਾ, ਮੈਂ ਤਾਂ ਨਿਗਾਹ ਮਾਰੀ ਹੁਣੇ। ਤੇ ਕਬੂਤਰ ਦੋ ਆਏ ਫਿਰਦੇ ਆ ਮਿੱਤਰੋ ਆਪਣੇ ਪਿੰਡ। ਇੱਕ ਤਾਂ ਆਹ ਕਬੂਤਰ ਆ, ਇਹਦਾ ਹੈਗਾ ਟੂਸਾ ਕਾਲਾ, ਸੱਜਾ ਟੂਸਾ ਕਾਲਾ। ਹੋ ਜਾ ਹੋ ਜਾ ਜ਼ੂਮ, ਆ ਚੱਲਿਆ। ਪਰ ਆਪਾਂ ਕੈਚ ਨਹੀਂ ਕਰਨਾ ਇਹ, ਕਾਹਨੂੰ ਐਂ ਫੜੀ ਜਾਣਾ ਹਨਾ, ਪਤਾ ਨੀ ਕੀ ਕੁਛ ਹੁੰਦਾ ਕਬੂਤਰਾਂ ਨੂੰ। ਤੇ ਜਿਹਦਾ ਹੈਗਾ ਆਪਣੇ ਪਿੰਡ ਫਿਰਦਾ ਮਿੱਤਰੋ, ਲੈ ਜਾਓ ਜੇ। ਤੇ ਇੱਕ ਤੁਹਾਨੂੰ ਹੋਰ ਵਿਖਾ ਦਿੰਨੇ ਆ, ਆਉਂਦਾ ਡੋਰ ਦੇ ਜਮਾਂ ਨਾਲ ਦੀ। ਇਹ ਕਬੂਤਰ ਰੰਗ ਨਹੀਂ ਕਲੀਅਰ ਹੋ ਰਿਹਾਗਾ, ਉਹ ਮੁੜ ਗਿਆ ਉੱਥੇ। ਤੇ ਇੱਕ ਆ ਚੱਲਿਆ। ਦੋ ਕਬੂਤਰ ਆਏ ਫਿਰਦੇ ਆ ਮਿੱਤਰੋ ਆਪਣੇ ਪਿੰਡ, ਦੋ ਆ ਆਉਂਦੇ। ਇਹ ਤਾਂ ਮਿੱਤਰੋ ਕੋਠੀ ਤੇ ਰਹਿੰਦੇ ਆ ਆਲੇ ਕਬੂਤਰ ਤਾਂ। ਉਹ ਰੰਗ ਵਾਲੇ ਅੱਡ ਆਏ ਫਿਰਦੇ, ਦੋ ਵਾਰ ਆਏ ਫਿਰਦੇ ਆ ਕਿਹਦੇ ਹੋਏ ਤਾਂ ਮਿੱਤਰੋ ਆਪਣੇ ਪਿੰਡ ਫਿਰਦੇ ਆ। ਟਾਵਰ ਤੇ ਬਹਿਣ ਲੱਗਾ ਸੀ ਇਹ ਤਾਂ ਕਬੂਤਰ, ਕਾਲੇ ਟੂਸੇ ਵਾਲਾ ਤਾਂ ਆਹ ਟਾਵਰ ਤੇ ਬਹਿਣ ਲੱਗਾ ਸੀਗਾ। ਉਸ ਪਿੰਡ ਡਰ ਗਿਆ ਫੇਰ ਤੇ ਉੱਡ ਗਿਆ। ਤੇ ਆਪਾਂ ਪਾਉਣ ਆਏ ਸੀ ਦਾਣਾ ਪਾਣੀ, ਤਾਂ ਕਬੂਤਰਾਂ ਨੂੰ ਪਾਣੀ ਗਰਮ ਹੋਈ ਜਾਂਦਾ ਤੇ ਪਾਣੀ ਲੈ ਕੇ ਆਉਣੇ ਆ, ਤੇ ਨਾਲੇ ਉਹਨਾਂ ਆਪਾਂ ਦਾਣੇ ਪਾ ਦਿੰਨੇ ਆ ਤੇ ਪਾਣੀ ਬਾਅਦ ਚ ਲਿਆ ਦਾਂਗੇ। ਉਹ ਪਏ ਦਾਣੇ। ਲਓ ਮਿੱਤਰੋ ਲੈ ਆਂਦਾ ਆਪਾਂ, ਆਹ ਹੈਗਾ ਹੌਟ ਵਾਟਰ, ਆਹ ਹੈਗਾ ਕੋਲਡ ਵਾਟਰ। ਤੇ ਜਿਹੜਾ ਕਬੂਤਰ ਫਿਰਦਾ ਸੀ ਕਾਲੀ ਕਾਂਤ ਵਾਲਾ, ਉਹ ਮੇਰੇ ਤੋਂ ਟਾਵਰ ਤੇ ਕ੍ਰੈਸ਼ ਕਰ ਗਿਆ। ਆਲੇ ਟਾਵਰ ਦੇ ਪਰਲੇ ਪਾਸੇ ਕ੍ਰੈਸ਼ ਕਰ ਗਿਆ। ਤੇ ਇੰਨਾ ਕੁ ਮੇਰੇ ਮੋਬਾਈਲ ਦਾ ਜ਼ੂਮ ਆ, ਤੇ ਇੰਨੀ ਕੁ ਫੋਟੋ ਆਉਂਦੀ, ਪਰਲੇ ਪਾਸੇ ਨਹੀਂ ਦਿਖਾ ਸਕਦੇ ਹੁਣ ਆਪਾਂ। ਤੇ ਇੱਕ ਕਬੂਤਰ ਆ ਫਿਰਦਾ ਪਤੰਗ ਦੇ ਪਰਲੇ ਪਾਸੇ, ਤੇ ਇਹ ਗੁਰਦੁਆਰੇ ਤੇ ਕ੍ਰੈਸ਼ ਕਰੀ ਜਾਂਦਾ। ਗੁਰਦੁਆਰੇ ਮਤਲਬ ਬਹਿੰਦਾ ਬਹਿੰਦੇ ਗਿਆ ਗੁਰਦੁਆਰੇ ਤੇ। ਤੇ ਆ ਮਿੱਤਰੋ ਇੱਕ ਨੇ ਪਤੰਗ ਵੀ ਚੜਾ ਲਿਆ ਸ਼ੋਬਰ ਨੇ, ਤੇ ਹਨੇਰੀ ਤਾਂ ਵਗੀ ਜਾਂਦੀ ਆ। ਪਤੰਗ ਕਹਿੰਦਾ ਥੱਲੇ ਥੱਲੇ ਡਿੱਗੂ ਡਿੱਗੂ ਕਰਦਾ, ਥੱਲੇ ਆ ਗਿਆ ਫੇਰ। ਆ ਡਿੱਗ ਪਿਆ, ਡਿੱਗ ਪਿਆ, ਡਿੱਗ ਪਿਆ, ਡਿੱਗ ਪਿਆ, ਡਿੱਗ ਪਿਆ, ਅੜ ਗਿਆ ਕਿੱਕਰਾਂ 'ਚ। ਉੱਡ ਖੜਾ, ਉੱਡ ਖੜਾ ਨਿਕਲਿਆ। ਇਹ ਲਾਈ ਜਾਂਦਾ ਮੁੰਡਾ ਕਹਿੰਦੇ ਚੋਬਰ। ਤੇ ਪਾਉਣੇ ਆਪਾਂ ਪਾਣੀ ਕਬੂਤਰਾਂ ਨੂੰ, ਤੇ ਦਾਣੇ ਪਾਣੀ ਪਾ ਦਿੰਦੇ ਆਪਾਂ। ਤੇ ਅੱਜ ਤਾਂ ਮਿੱਤਰੋ ਬੱਚੇ ਵੀ ਨਹੀਂ ਬਹਾਏ ਗਏ, ਕੱਲ੍ਹ ਵੀ ਨਹੀਂ ਬਹਾਏ ਗਏ ਤੇ ਅੱਜ ਵੀ ਨਹੀਂ ਬਹਾਏ ਗਏ। ਚਲੋ ਕੋਈ ਨਾ, ਕੱਲ੍ਹ ਨੂੰ ਵੇਖਾਂਗੇ, ਧੁੱਪ ਨਿਕਲਦੀ ਤੇ ਕੱਲ੍ਹ ਨੂੰ ਬਹਾਵਾਂਗੇ। ਨਹੀਂ ਵਿਚਾਰੇ ਖੁੱਡੇ 'ਚ ਬੈਠੇ ਆ। ਦਾਣੇ ਦੂਣੇ ਪਾ ਦਿੰਦੇ, ਪਾਣੀ ਸਾਰੇ ਦਾ ਬਦਲ ਦਿੰਦੇ ਆਪਾਂ, ਗਰਮ ਪਾਣੀ ਪਾ ਦਿੰਦੇ ਆ। ਆਦਾ ਮਿੱਤਰੋ ਆਪਾਂ ਕਬੂਤਰਾਂ ਨੂੰ ਦਾਣਾ ਪਾਣੀ।
ਪਾਣੀ ਵੀ ਪਾਤਾ, ਦਾਣੇ ਵੀ ਪਾ ਦੇ, ਚੁਗੀ ਜਾਂਦੇ ਕਬੂਤਰ। ਤੇ ਬੱਚਿਆਂ ਨੂੰ ਆਪਾਂ ਉਹਨਾਂ ਛੋਲੇ ਦੇ ਦਿੰਨੇ ਆ। ਚੋਗਾ ਚਾਗਾ ਦੇਤਾ ਹੋਣਾ, ਘੰਟਾ ਕੁ ਹੋ ਗਿਆ ਕਬੂਤਰਾਂ ਨੂੰ ਦਾਣੇ ਪਾਇਆ ਨੂੰ। ਤੇ ਬੱਚਿਆਂ ਨੂੰ ਛੋਲੇ ਛਾਲੇ ਦੇ ਕੇ ਟਾਈਮ ਨਾਲ ਬਹਾ ਦਿੰਨੇ ਆ, ਕਿਉਂਕਿ ਅੱਜ ਹੈਗੀ ਠੰਡ ਤੇ ਰਾਤ ਨੂੰ ਆਉਣਾ ਸੈੱਟ ਬੈਟ ਹੋ ਕੇ ਬਹਿ ਜਾਣਗੇ। ਗਰਮ ਪਾਣੀ ਮਿੱਤਰੋ ਲਿਆਂਦਾ ਆਪਾਂ, ਆ ਹੈਗਾ ਗਰਮ ਪਾਣੀ, ਬੱਚਿਆਂ ਨੂੰ ਦੇਣ ਯੋਗ ਗਰਮੀ ਆ ਤੇ ਬਾਹਲਾ ਗਰਮ ਨਹੀਂਗਾ। ਤੇ ਮਿੱਤਰੋ ਕਬੂਤਰ ਬਹਿ ਗਿਆ ਸੀਗਾ ਜਿਹੜਾ ਆਪਣਾ ਇੱਧਰ ਉੱਚਾ ਨਹੀਂ ਖੜਾ ਸੀਗਾ, ਬਾਹਰ ਆਇਆ ਸੀ ਚੜ੍ਹ ਕੇ ਤੁਹਾਨੂੰ ਵਿਖਾਇਆ ਸੀਗਾ, ਉਹ ਕਬੂਤਰ ਗੁਰਦੁਆਰੇ ਤੇ ਬਹਿ ਗਿਆ ਸੀਗਾ, ਆਹ ਗੁਰਦੁਆਰੇ ਤੇ। ਤੇ ਦੂਜਾ ਕਬੂਤਰ ਵੀ ਕਾਂਤ ਵਾਲਾ, ਉਹ ਟਾਵਰ ਤੇ ਬਹਿ ਗਿਆ ਸੀਗਾ। ਤੇ ਹੁਣ ਕਬੂਤਰ ਕਾਂਤ ਵਾਲਾ ਫੇਰ ਉੱਡ ਖੜਿਆ ਤੇ ਗੁਰਦੁਆਰੇ ਵਾਲਾ ਕਬੂਤਰ ਨਹੀਂ ਹਜੇ ਉੱਡਿਆਗਾ, ਉਹ ਉੱਥੇ ਬੈਠਾ ਮਿੱਤਰੋ। ਤੇ ਕਾਂ ਦਾ ਤੁਹਾਨੂੰ ਕਬੂਤਰ ਵਿਖਾ ਦਿੰਨੇ, ਇੱਥੇ ਫਿਰਦਾ ਹੋਣਾ। ਤੇ ਆ ਆਉਂਦਾ, ਇਹ ਹੈਗਾ ਕਾਂਤ ਵਾਲਾ ਕਬੂਤਰ। ਕਰਾਉਣੇ ਚੈੱਕ ਤੁਹਾਨੂੰ ਉੱਤੇ ਆਉਂਦਾ ਤਾਂ ਆ ਆਉਂਦਾ। ਤੇ ਦੋ ਕਬੂਤਰ ਆ ਫਿਰਦੇ ਆ, ਇਹ ਤਾਂ ਆਪਣੇ ਕੋਠੀ ਤੇ ਰਹਿੰਦੇ ਆ। ਇਹਨਾਂ ਨੂੰ ਵੀ ਕਿਸੇ ਦਿਨ ਕਰਦੇ ਆ ਕੈਚ, ਜਾਂਦੇ ਕੋਠੀ ਤੇ ਲਿਆਉਣੇ ਫੜ ਕੇ ਇਹਨਾਂ ਨੂੰ ਯਾਰ, ਬੱਚਿਆਂ ਨੂੰ ਤੰਗ ਕਰਨਗੇ ਐਂ ਤਾਂ ਇਹ ਜਿਹੜੇ ਨਵੇਂ ਕੱਢੇ ਆ। ਤੇ ਕਬੂਤਰ ਕਿੱਧਰ ਗਿਆ? ਉਹ ਮੁੜ ਗਿਆ ਮਿੱਤਰੋ ਫੇਰ ਉਧਰ ਨੂੰ ਹੀ, ਉਹ ਚੱਲਿਆ ਗੁਰਦੁਆਰੇ ਨੂੰ ਜਾਊਗਾ ਫੇਰ ਮੈਨੂੰ ਲੱਗਦਾ। ਇਹ ਇਹ ਵੀ ਆ ਸਾਥੀ ਲੱਭਦਾ, ਇੱਕੋ ਘਰੇ ਆਏ ਲੱਗਦੇ ਮੈਨੂੰ ਦੋਵੇਂ। ਆ ਆਉਂਦਾ, ਇਹ ਆ ਚੱਲਿਆ, ਉਹ ਸੱਜੀ ਕਾਂ ਦੀ ਨਹੀਂ ਮਿੱਤਰੋ। ਯਾਰ ਧੁੰਦਰਾ ਨਾ ਘਰ, ਆਡੀਅੰਸ ਤੁਹਾਨੂੰ ਦੇਖ ਰਹੀ ਆ। ਆਹ ਮੁੜ ਗਿਆ ਮਿੱਤਰੋ, ਉੱਥੇ ਬੈਠੂ ਗੁਰਦੁਆਰੇ ਤੇ ਇਹ ਜਾ ਕੇ। ਚਲੋ ਆਪਾਂ ਕੀ ਲੈਣਾ। ਤੇ ਮਿੱਤਰੋ ਜਿਹਦੇ ਹੋਏ ਤੇ ਆਪਣੇ ਪਿੰਡ ਫਿਰਦੇ ਆ ਤੇ ਲੈ ਜਾਓ ਜੇ। ਬੱਚਿਆਂ ਨੇ ਵੇਹਣੇ ਦਾਣਾ ਪਾਣੀ ਚੁਗ ਲਿਆ ਕਿ ਕਿਵੇਂ ਆ, ਚੁਗ ਲਿਆ ਮਿੱਤਰੋ। ਹੁਣ ਇਹਨਾਂ ਨੂੰ ਛੋਲੇ ਨਾਲ ਰਜਾ ਦਿੰਨੇ ਆ। ਇੱਕ ਆ ਬੈਠਾ, ਦੋ ਉਹ ਉੱਥੇ ਆ, ਇੱਕ ਉਹ ਉੱਥੇ ਆ। ਤੇ ਛੋਲੇ ਨਾਲ ਰਜਾ ਕੇ ਤੇ ਕੱਲ੍ਹ ਨੂੰ ਵੇਹਣੇ ਆ। ਅੱਜ ਤਾਂ ਮੌਸਮ ਕੱਚਾ ਜਿਹਾ ਰਿਹਾ, ਉਹੀ ਆਪਦੇ ਨੀ ਬਾਹਰ ਨਿਕਲਣ ਨੂੰ ਜੀ ਕਰਦਾ ਸੀਗਾ। ਚਲੋ ਠੀਕ ਆ ਮਿੱਤਰੋ, ਕਰਦੇ ਆ ਆਪਾਂ ਵਲੌਗ the and ਇੱਥੇ। ਬਸ ਬੱਚਿਆਂ ਨੂੰ ਛੋਲੇ ਦੇਣੇ ਆ ਤੇ ਬਸ, ਹੋਰ ਤਾਂ ਨਹੀਂ ਆਪਾਂ ਛੇੜਨਗੇ, ਠੰਡ ਹੈਗੀ ਆ ਯਾਰ, ਤੇ ਆਰਾਮ ਨਾਲ ਬਹਿ ਜਾਣਗੇ ਕਬੂਤਰ ਵੀ ਆਪਦਾ। ਤੇ ਸਾਰਿਆਂ ਨੂੰ ਵਲੌਗ ਵੇਖਣ ਲਈ ਧੰਨਵਾਦ, ਲਵ you ਸਾਰਿਆਂ ਨੂੰ, ਸਪੋਰਟ ਕਰਦੇ ਰਹੋ ਤੇ ਪੰਜ ਪਲੱਸ ਕਮੈਂਟ ਕਰੋ, ਲਾਈਕ ਵੀ ਜ਼ਰੂਰ ਕਰਿਆ ਕਰੋ ਮਿੱਤਰੋ। ਕਈ ਵਾਰ ਬੰਦਾ ਲਾਈਕ ਭੁੱਲ ਜਾਂਦਾ, ਲਾਈਕ ਵੀ ਕਰਿਆ ਕਰੋ। ਤੇ ਜਿਨ੍ਹਾਂ ਵੀਰਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਚੈਨਲ ਸਬਸਕ੍ਰਾਈਬ ਕਰ ਲਓ ਆਪਣਾ ਡੋਡ ਗਰੁੱਪ। ਧੰਨਵਾਦ ਸਾਰੇ ਵੀਰਾਂ ਵਲੌਗ ਵੇਖਣ ਲਈ।